ਧੂਰੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Jassi Sekhon ਦੇ ਪੱਖ ਵਿੱਚ ਚੋਣ ਪ੍ਰਚਾਰ ਦੇ ਲਈ ਕੈਨੇਡਾ ਅਤੇ ਅਮਰੀਕਾ ਤੋਂ ਐਨਆਰਆਈ ਪਹੁੰਚੇ ਨੇ। ਖਾਸ ਗੱਲ ਇਹ ਹੈ ਕਿ ਪਾਰਟੀ ਇਸ ਜ਼ਰੀਏ ਇਹ ਵੀ ਵਿਖਾ ਰਹੀ ਹੈ ਕਿ ਆਪਣੀ ਸ਼ਕਤੀ ਪ੍ਰਦਰਸ਼ਨ ਕਰਕੇ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੀ ਵੱਡੀ ਹਿਮਾਇਤ ਆਮ ਆਦਮੀ ਪਾਰਟੀ ਦੇ ਨਾਲ ਹੈ। ਇਹ ਲੋਕ ਜ਼ਮੀਨੀ ਪੱਧਰ ਉੱਤੇ ਉਮੀਦਵਾਰ ਲਈ ਚੋਣ ਪ੍ਰਚਾਰ ਕਰ ਰਹੇ ਨੇ। ਆਓ ਵੇਖਦੇ ਹਾਂ ਕਿ ਕੀ ਕਹਿਣਾ ਹੈ ਇਹਨਾਂ ਦਾ ਪੰਜਾਬ ਦੇ ਮੁੱਦਿਆਂ ਬਾਰੇ ਅਤੇ ਵਿਧਾਨ ਸਭਾ ਚੋਣਾਂ ਬਾਰੇ।
ਆਏ ਆ ਇੱਥੇ ਕੇਜਰੀਵਾਲ ਦੀ ਸੋਚ ਦੇ ਨਾਲ ਜੁੜੇ ਹੋਏ ਆ ਤੇ ਪੰਜਾਬ ਵਿੱਚ ਆਏ ਆ ਵੀ looking for change in the Punjab ਹੂੰ ਤੇ- ਤੇ ਅਸੀਂ ਰਿਕੁਐਸਟ ਕਰਦੇ ਹਾਂ ਪੰਜਾਬੀਆਂ ਨੂੰ ਸਾਰਿਆਂ ਨੂੰ ਵੀ ਹੁੰਮ ਹੁਮਾ ਕੇ, ਹਿੰਮਤ ਕਰਕੇ, ਫਾਈਨੈਂਸ਼ਲੀ ਅਤੇ ਪਰਸਨਲੀ ਜਾ ਕੇ ਲੋਕਾਂ ਨੂੰ ਵੋਟਾਂ ਦਾ ਸੁਨੇਹਾ ਦਿਓ ਤੇ ਆਮ ਆਦਮੀ ਪਾਰਟੀ ਨੂੰ ਜਿਤਾਓ। ਬਹੁਤ ਵਧੀਆ ਰਿਸਪਾਂਸ ਮਿਲਿਆ ਜੀ। ਡੋਰ ਟੂ ਡੋਰ ਜਾਂਦੇ ਹਾਂ ਅਸੀਂ। ਬਹੁਤ ਲੋਕ ਅ, ਦੁਖੀ ਨੇ ਅ, ਸਰਕਾਰਾਂ ਤੋਂ, ਪੁਰਾਣੀਆਂ ਤੋਂ। ਅਕਾਲੀ ਤੇ ਕਾਂਗਰਸ ਸਰਕਾਰਾਂ ਆਉਂਦੀਆਂ ਰਹੀਆਂ ਵਾਰ-ਵਾਰ ਤੇ ਲੋਕ ਬਹੁਤ ਹੀ ਅੱਕੇ ਹੋਏ ਨੇ ਤੇ ਲੋਕ ਬਦਲਾਅ ਦੇ ਰੁਖ 'ਚ ਨੇ ਔਰ ਬਦਲਾਅ ਆਊਗਾ ਜ਼ਰੂਰ।
ਨਹੀਂ ਤੁਹਾਡਾ?
ਮੇਰਾ ਨਾਮ ਹਰਪਿੰਦਰ ਗਿੱਲ ਹੈ ਜੀ, ਮੈਂ ਕੈਲਗਰੀ ਤੋਂ ਆਇਆ।
ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਉਰੇ ਚੁ- ਚੁਣਾਵ ਪ੍ਰਚਾਰ ਕਰ ਰਹੇ ਹੋ?
ਅਸੀਂ ਜੀ ਆਮ ਆਦਮੀ ਪਾਰਟੀ ਲਈ ਕਰ ਰਹੇ ਹਾਂ ਤੇ ਡੋਰ ਟੂ ਡੋਰ ਜਾ ਰਹੇ ਹਾਂ ਤੇ ਜਿੱਥੇ ਤੱਕ ਸਾਡੀ ਅਪਰੋਚ ਹੋ ਰਹੀ ਆ ਆਪਣੇ ਰਿਲੇਟਿਵਸ ਨਾਲ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ, ਆਪਣੇ ਦੋਸਤ ਮਿੱਤਰਾਂ ਤੱਕ, ਅਸੀਂ ਉਹਨਾਂ ਨੂੰ ਜਾ ਕੇ ਜਿਹੜੇ ਵੈਸੇ ਤਾਂ ਲੋਕ ਸਾਰੇ ਅਵੇਅਰ ਨੇ ਜੀ ਇਸ ਮਾਮਲੇ ਦੇ ਵਿੱਚ, ਹਨਾ, ਤੇ ਜਿਹੜੇ ਨਹੀਂ ਹੈਗੇ ਤੇ ਉਹਨਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਵੀ ਪੁਰਾਣੀਆਂ ਸਰਕਾਰਾਂ ਨੇ ਕੀ ਕੀ ਕੁਝ ਕੀਤਾ ਤੇ ਅਸੀਂ ਕੇਜਰੀਵਾਲ ਸਾਹਿਬ ਕੀ ਕਰਨਗੇ ਤੁਹਾਡੇ ਲਈ।